ਹਾਂਜੀ ਬਾਬਾ ਜੀ, ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ ਜੇ, ਕੀ ਮਸਲਾ ਹੈ ਤੇ ਕੀ ਕਰ ਗੱਲ ਹੈ ਜੀ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅਸੀਂ ਅੱਜ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ। ਮਸਲਾ ਇਹ ਹੈ ਕਿ ਘਰਿੰਡਾ ਥਾਣਾ ਦੇ ਵਿੱਚ ਸਾਡੇ ਦੋ ਮਸਲੇ ਚੱਲ ਰਹੇ ਆ, ਜਿਹੜੇ ਕਿ ਘਰਿੰਡਾ ਥਾਣਾ ਐਸਐਚਓ ਬਹੁਤ ਹੀ ਖਰਾਬ ਕਰ ਰਿਹਾ ਵਾ। ਇੱਕ ਤੇ ਸਾਡੇ ਖਾਰੇ ਪਿੰਡ ਤੋਂ ਹਰਪਾਲ ਵੀਰ ਆ, ਜਿਨ੍ਹਾਂ ਦੀ ਰੋਕ ਕੇ ਰਾਹ 'ਚ ਗੱਡੀ ਭੰਨ ਭੰਨ ਤੋੜ ਕੀਤੀ ਗਈ ਆ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦਾ ਯਾਨੀ ਕਿ ਪਰਚਾ ਵੀ ਦਰਜ ਵਾ ਤੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਦੋਸ਼ੀ ਨੂੰ। ਉਹਦੇ ਸਬੰਧ 'ਚ ਵੀ ਇਹ ਜਿਹੜਾ ਧਰਨਾ ਰੱਖਿਆ। ਇੱਕ ਸਾਡੀ ਇਹ ਲੜਕੀ ਆ ਰਾਜਵਿੰਦਰ ਕੌਰ, ਬਟਾਲੇ ਤੋਂ ਆ, ਇਹਦੇ ਸਹੁਰੇ ਪਰਿਵਾਰ ਵੱਲੋਂ ਤੰਗ ਕੀਤਾ ਗਿਆ ਵਾ ਤੇ ਉਹਦੇ ਬਾਵਜੂਦ ਇਹਨੇ ਦਰਖਾਸਤ ਦਿੱਤੀ ਆ ਥਾਣੇ ਘਰਿੰਡੇ, ਤੇ ਉਥੋਂ ਖਾਪੜਖੇੜੀ ਦਾ ਸਰਪੰਚ ਆ ਕੋਈ, ਉਹ ਵੀ ਇਹਨੂੰ ਅਪਸ਼ਬਦ ਬੋਲਿਆ ਵਾ, ਉਹਦੇ ਬਰਖਲਾਫ ਵੀ ਦਰਖਾਸਤ ਆ। ਤੇ ਇਹ ਲੜਕੀ ਨੂੰ ਮੈਡਮ ਰਾਜਵਿੰਦਰ ਨੇ ਪੰਜ ਛੇ ਵਾਰੀ ਸੱਦਿਆ ਵਾ ਤੇ ਖੱਜਲ ਖਰਾਬ ਕੀਤਾ ਵਾ। ਇਹ ਲੜਕੀ ਨੂੰ ਵੀ ਨਿਆਂ ਨਹੀਂ ਮਿਲਿਆ। ਇਹਨਾਂ ਦੋ ਮਸਲਿਆਂ 'ਚ ਹੀ ਆਪਾਂ ਥਾਣਾ ਘਰਿੰਡਾ ਦੇ ਅੱਗੇ ਦਿਨ ਮੰਗਲਵਾਰ ਅਠਾਰਾਂ ਤਰੀਕ ਨੂੰ ਥਾਣਾ ਘਰਿੰਡਾ ਦੇ ਅੱਗੇ ਰੋਡ ਬੰਦ ਕਰਕੇ ਧਰਨਾ ਦਿੱਤਾ ਜਾਵੇਗਾ ਅਠਾਰਾਂ ਤਰੀਕ ਨੂੰ। ਜੇ ਉਹਨੇ ਦਿਨਾਂ 'ਚ ਸਾਡੇ ਕੰਮ ਹੋ ਜਾਂਦੇ ਆ ਤੇ ਠੀਕ ਹੈ, ਜੇ ਨਹੀਂ ਹੁੰਦੇ ਤਾਂ ਫਿਰ ਜਿਹੜਾ ਸਾਡਾ ਧਰਨਾ ਵਾ ਉਹ ਅਟੱਲ ਵਾ। ਇਹਨਾਂ ਨੂੰ ਦੋਵਾਂ ਨੂੰ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਅਸੀਂ ਧਰਨਾ ਲਾਵਾਂਗੇ ਭਗਵਾਨ ਵਾਲਮੀਕੀ ਗੁਰੂ ਗਿਆਨਾ ਸ਼ਕਤੀ ਦਲ ਵੱਲੋਂ, ਅਤੇ ਹੋਰ ਵੀ ਜਥੇਬੰਦੀਆਂ ਦਾ ਸਾਥ ਲਿਆ ਵਾ ਜਿਨ੍ਹਾਂ ਨੇ ਸਾਡੇ ਧਰਨੇ ਤੇ ਸ਼ਾਮਲ ਹੋਣਾ ਵਾ। ਸੋ ਇਹਨਾਂ ਦੋ ਪਰਿਵਾਰਾਂ ਨੂੰ ਜੇ ਨਹੀਂ ਇਨਸਾਫ ਮਿਲਦਾ ਤਾਂ ਫਿਰ ਜਿਹੜਾ ਸਾਡਾ ਧਰਨਾ ਵਾ ਅਠਾਰਾਂ ਤਰੀਕ ਨੂੰ ਲੱਗੂਗਾ ਘਰਿੰਡਾ ਥਾਣਾ ਦੇ ਅੱਗੇ ਰੋਡ ਬੰਦ ਕਰਕੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ ਸਰ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸ ਕੇ ਤੇ ਅੱਜ ਡੀਸੀ ਦਫ਼ਤਰ ਪਹੁੰਚੇ, ਕੀ ਕਰਨਾ ਜੀ?
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ। ਸਰ, ਮੈਂ ਨਾਨਕ ਸਿੰਘ ਛਾਟਾ, ਭਗਵਾਨ ਵਾਲਮੀਕ ਗੁਰੂ ਗਿਆਨਾ ਸ਼ਕਤੀ ਦਲ ਤੋਂ ਵਾਈਸ ਚੇਅਰਮੈਨ। ਅੱਜ ਅ, ਡਿਪਟੀ ਕੋਲ ਪਹੁੰਚਣ ਦਾ ਸਾਡਾ ਕੋਈ ਸ਼ੌਂਕ ਨਹੀਂ ਸੀ, ਪਰ ਮਜਬੂਰੀ ਆ। ਇਹ ਪ੍ਰਸ਼ਾਸਨ ਵੱਲੋਂ ਹਰ ਵਾਰ ਗਰੀਬ ਪਰਿਵਾਰ ਤੇ ਜਿਹੜਾ ਅ, ਨਾ ਸੁਣਾਈ ਕਰਕੇ, ਇਹ ਜਿਸ ਤਰ੍ਹਾਂ ਹਰਪਾਲ ਸਿੰਘ ਖੈਰੇ ਤੋਂ ਇਹਨਾਂ ਦੇ ਗੱਡੀ ਦੀ ਤੋੜ ਭੰਨ ਜਾਂ ਇਹਨਾਂ ਤੇ ਲੜਾਈ ਝਗੜਾ ਕਰਕੇ ਪਰਚਾ ਕਰ ਦਿੱਤਾ ਹੈ ਲੋਕ ਵਿਖਾਵਾ, ਪਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਤੇ ਇਹ ਵਿਚਾਰੇ ਸਾਡੇ ਕੋਲ ਆਏ ਨੇ, ਸਾਡੀ ਟੀਮ ਕੋ ਆਏ, ਜਥੇਬੰਦੀ ਕੋ ਆਏ, ਤੇ ਅਸੀਂ ਇਹਨਾਂ ਦੇ ਨਾਲ ਆ। ਤੇ ਇੱਕ ਗੁੱਡੀਆ ਵਾ ਰਾਜਵਿੰਦਰ ਕੌਰ, ਖਾਪੜ ਖੇੜੀ ਤੋਂ, ਇਹਦੇ ਸਹੁਰੇ ਪਰਿਵਾਰ ਵੱਲੋਂ ਇਹਦੇ ਨਾਲ ਇਹੋ ਜਿਹਾ ਵਰਤੀਵਾ ਕੀਤਾ ਗਿਆ ਹੈ ਕਿ ਜਿਹੜਾ ਨਾ ਸੁਣਨ ਯੋਗ ਹੈ। ਤੇ ਜੇ ਇਹਨੇ ਸਰਪੰਚ ਨੇ ਆਪ ਹੀ ਤੇ ਇਹਨੂੰ ਕਹਿ ਦਿੱਤਾ ਵੀ ਉਸ ਤੋਂ ਦੇ ਨੇ ਮੈਂ ਤੇਰੀ ਆ- ਆਪ ਬਹਿ ਕੇ ਗੱਲ ਕਰਾ ਦਿਆਂਗਾ। ਜੇ ਤੂੰ ਗੱਲ ਕਰਾਉਣ ਦਾ ਇਹਨੂੰ ਵਿਸ਼ਵਾਸ ਦਵਾਇਆ ਤੇ ਫਿਰ ਤੈਨੂੰ ਫੋਨ ਨਾ ਕਰੇ ਤੇ ਕਿਹਨੂੰ ਕਰੇ? ਜੇ ਇਹ ਉਹ ਨਹੀਂ ਆਇਆ, ਇਹਨੇ ਫੋਨ ਕਰਨ ਤੇ ਇੱਕ ਦੋ ਵਾਰ ਇਹਨੇ ਫੋਨ ਲਾਇਆ ਔਰ ਇਹਨੂੰ ਗਾਲੀ ਗਲੋਚ ਕਰਦਾ ਸਰਪੰਚ।
ਮੁਖਤਾਰ ਸਿੰਘ।
ਵੇਖੋ ਕਿੱਡਾ ਸੂ ਇਹ ਸੂਝਵਾਨ ਇੱਕ ਸੀਨੀਅਰ ਬੰਦਾ ਹੋ ਕੇ ਤੇ ਜੇ ਮਸਲੇ ਨਹੀਂ ਤੂੰ ਨਿਬੇੜਨੇ, ਸਰਪੰਚ ਕਾਹਦੇ ਲਈ ਬਣਿਆ? ਫਿਰ ਤੂੰ ਕਾਹਦੇ ਲਈ ਇਹਨਾਂ ਨੂੰ ਕਿਹਾ ਗੁੱਡੀ ਨੂੰ ਵੀ ਮੈਂ ਤੇਰਾ ਹੱਲ ਕਰਾ ਦਿਆਂਗਾ? ਤੇ ਉਹ ਇਹਨੂੰ ਪੰਜ ਛੇ ਵਾਰੀ ਕਿੱਥੋਂ ਬਟਾਲਿਓਂ ਕੁੜੀ ਆਉਂਦੀ ਆ, ਪੰਜ ਛੇ ਸੌ ਰੁਪਈਆ ਇਹਦਾ ਆਏ ਵਾਰੀ ਲੱਗਦਾ ਵਾ, ਜਦ ਕਿ ਇਹਦੇ ਸਹੁਰੇ ਪਰਿਵਾਰ ਨਾਲ ਚੰਗਾ ਝਗੜਾ ਆ। ਮੁੰਡਾ ਇਹਦਾ ਘਰ ਵਾਲਾ ਇਹਨੂੰ ਉੱਥੋਂ ਛੱਡ ਕੇ ਤੇ ਇਹ ਪਤਾ ਨਹੀਂ ਆਪ ਬਿਨਾਂ ਦੱਸੇ ਇੱਥੇ ਆ ਗਿਆ।
ਕਿੰਨੀ ਤਰੀਕ ਦਾ ਧਰਨਾ ਜਿਹੜਾ ਵੀ ਦਿੱਤਾ ਗਿਆ ਹੈ?
ਅਸੀਂ ਅਠਾਰਾਂ ਤਰੀਕ ਦਾ ਧਰਨਾ ਵਾ ਜੀ। ਜੇ ਪ੍ਰਸ਼ਾਸਨ ਨੇ ਇਹ ਦੋ ਮਸਲਿਆਂ ਤੇ ਕੋਈ ਇਹਦਾ ਜਿਹੜੀ ਬਣਦੀ ਕਾਰਵਾਈ ਤੇ ਜਿਹੜੇ ਹਰਪਾਲ ਸਿੰਘ ਵੱਲੋਂ ਤੇ ਹੋਈ ਆ, ਪਰ ਜੇ ਗ- ਰਾਜਵਿੰਦਰ ਕੌਰ ਵੱਲੋਂ ਬਣਦੀ ਕਾਰਵਾਈ ਨਾ ਕੀਤੀ ਗਈ ਤੇ ਫਿਰ ਧਰਨਾ ਜ਼ਰੂਰ ਲੱਗੇਗਾ। ਪ੍ਰਸ਼ਾਸਨ ਦੀ ਕੋਈ ਸੁਣਾਈ ਨਹੀਂ, ਕੋਈ ਲਾਰਾ ਲੱਪਾ ਨਹੀਂ ਕਿ ਆ ਜਾਓ ਦਫ਼ਤਰੇ ਬਹਿ ਜਾਓ, ਆ ਜਾਓ ਦਫ਼ਤਰੇ। ਇਹ ਹੁਣ ਐਤਕੀ ਨਹੀਂ ਹੋਣਾ ਕਿਉਂਕਿ ਪ੍ਰਸ਼ਾਸਨ ਆਏ ਵਾਰੀ ਸਾਡੇ ਨਾਲ ਇੱਦਾਂ ਕਰਦਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ।
ਭਗਵਾਨ ਵਾਲਮੀਕੀ ਮਹਾਰਾਜ ਜੀ।
ਮੇਰਾ ਨਾਂ ਹਰਪਾਲ ਸਿੰਘ ਜੀ,
ਹਾਂਜੀ ਵੀਰ ਜੀ, ਕੀ ਨਾਂ ਜੀ?
ਉੱਚੀ ਦੱਸੋ।
ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਖਾਰੇ ਆ ਅਤੇ ਆਪਣਾ ਝਗੜਾ ਹੋਇਆ ਏ ਅਤੇ ਉਹਦੇ ਵਿੱਚ ਮੇਰੀ ਥਾਣੇ ਘਰਿੰਡੇ ਪਰਚਾ ਹੋਇਆ ਹੈ।
ਹਾਂਜੀ, ਕੀ ਗੱਲ ਹੋਈ ਹੈ ਜੀ? ਹਾਂਜੀ।
ਉਹਦੇ ਵਿੱਚ ਕੋਈ ਵੀ ਜਿਹੜੀ ਆ ਅਜੇ ਤੱਕ ਮੇਰੀ ਸੁਣਵਾਈ ਨਹੀਂ ਹੋਈ। ਇਸ ਕਰਕੇ ਮੈਂ ਬਾਬਾ ਜੀ ਹੋਣਾ ਕੋਲੇ ਆਣ ਕੇ ਇਹਨਾਂ ਦਾ ਸਾਥ ਲਿਆ ਏ ਅਤੇ ਇਹਨਾਂ ਦੇ ਮੈਂ ਕਹਿੰਦਾ ਕਿ ਜੋ ਵੀ ਆ ਮੈਨੂੰ ਇਨਸਾਫ ਦੀ ਜਿਹੜੀ ਆ ਮੰਗ ਕੀਤੀ ਜਾਵੇ।
ਬਾਬਾ ਜੀ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਬਾਬਾ ਜੀ ਨੇ ਇਹ ਗੱਲ ਕਹੀ ਆ ਕਿ ਥਾਣਾ ਘਰਿੰਡਾ ਤੋਂ ਜੋ ਵੀ ਕਾਰਵਾਈ ਹੋਊਗੀ, ਅਸੀਂ ਮੌਕੇ 'ਤੇ ਆਪ ਕਰਵਾਵਾਂਗੇ।
ਜੀ, ਅੱਜ ਡੀਸੀ ਦਫ਼ਤਰ ਪਹੁੰਚੇ, ਕੀ ਕਰਨਾ ਜੀ?
ਮੇਰੀ ਇੱਥੇ ਸੁਣਵਾਈ ਨਹੀਂ, ਉੱਥੇ ਘਰਿੰਡੇ ਥਾਣੇ ਸੁਣਵਾਈ ਨਹੀਂ ਹੋਣ ਡਈ। ਮੈਨੂੰ ਬਹੁਤ ਖਰਾਬ ਕੀਤਾ ਜਾ ਰਿਹਾ ਹੈ। ਇੱਥੇ ਸਰਪੰਚ ਖਾਪੜਖੇੜੀ ਦਾ ਸਰਪੰਚ ਆ ਮੁਖਤਿਆਰ ਸਿੰਘ, ਉਹਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ, ਬਹੁਤ ਮੈਨੂੰ ਗਾਲ ਗਲੋਚੀ ਕੀਤੀ ਆ। ਮੁੜ ਕੇ ਮੈਂ ਥਾਣੇ ਘਰਿੰਡੇ ਗਈ ਆ, ਉੱਥੇ ਮੈਨੂੰ ਭੁਪਿੰਦਰ ਮੈਡਮ ਨੇ ਪੰਜ ਛੇ ਗੇੜੇ ਦਵਾਏ, ਪਰ ਮੇਰੀ ਉੱਥੇ ਕੋਈ ਸੁਣਵਾਈ ਨਹੀਂ ਹੋਈ। ਆਪਾਂ ਇੱਥੇ ਪੇਸ਼ ਹੋਏ ਆ ਬਾਬਾ ਜੀ ਦੇ ਰਾਹੀਂ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ।